ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ @Ghar di canteen ਵਿੱਚ। ਤੇ ਅੱਜ ਆਪਾਂ @Ghar di canteen ਵਿੱਚ ਬਹੁਤ ਹੀ ਟੇਸਟੀ ਸਨੈਕਸ ਬਣਾ ਕੇ ਤਿਆਰ ਕਰਾਂਗੇ। ਇਹ ਸਨੈਕਸ ਆਪਾਂ ਬਚੀਆਂ ਹੋਈਆਂ ਰੋਟੀਆਂ ਤੋਂ ਤਿਆਰ ਕਰਾਂਗੇ, ਕਿਉਂਕਿ ਅਕਸਰ ਹੀ ਆਪਣੇ ਘਰਾਂ ਵਿੱਚ ਰੋਟੀ ਬਚ ਜਾਂਦੀ ਹੈ। ਜਿਵੇਂ ਕਿ ਆਪਾਂ ਰਾਤ ਰੋਟੀ ਬਣਾਉਂਦੇ ਹਾਂ ਤੇ ਇੱਕ ਦੋ ਫੁਲਕਾ ਐਕਸਟਰਾ ਬਚ ਜਾਂਦਾ ਹੈ ਤੇ ਉਹਨੂੰ ਆਪਾਂ ਸਵੇਰੇ ਇਸਤੇਮਾਲ ਕਰ ਸਕਦੇ ਹਾਂ। ਜੇ ਸਵੇਰ ਦੀ ਰੋਟੀ ਬਚੀ ਹੈ, ਉਹਨੂੰ ਆਪਾਂ ਸ਼ਾਮ ਨੂੰ ਇਸਤੇਮਾਲ ਕਰ ਸਕਦੇ ਹਾਂ। ਇਹ ਸਨੈਕਸ ਬਹੁਤ ਹੀ ਟੇਸਟੀ ਬਣਦੇ ਨੇ ਤੇ ਬੜੀ ਜਲਦੀ ਬਣ ਜਾਂਦੇ ਨੇ ਤੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਜੇ ਤੁਸੀਂ ਇੱਕ ਵਾਰੀ ਇਹਨਾਂ ਨੂੰ ਬਣਾ ਲਿਆ ਤੇ ਬੱਚੇ ਤੁਹਾਡੇ ਕੋਲ ਬਾਰ-ਬਾਰ ਇਹੀ ਸਨੈਕ ਬਣਾਉਣ ਲਈ ਕਹਿਣਗੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਇਹ ਮੇਰੇ ਕੋਲ ਸਵੇਰ ਵਾਲੀਆਂ ਚਾਰ ਰੋਟੀਆਂ ਪਈਆਂ ਨੇ, ਮੈਂ ਇਹਨਾਂ ਤੋਂ ਹੀ ਇਹ ਬਣਾ ਕੇ ਸਨੈਕਸ ਤਿਆਰ ਕਰਾਂਗੇ। ਬੜੀ ਈਜ਼ੀ recipe ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀ। ਹੁਣ ਆਪਾਂ ਇਹਨਾਂ ਨੂੰ ਸਾਈਡ ਤੇ ਰੱਖਦੇ ਹਾਂ ਤੇ ਪਹਿਲਾਂ ਆਪਾਂ ਫਿਲਿੰਗ ਤਿਆਰ ਕਰਦੇ ਹਾਂ। ਇਹਦੇ ਵਾਸਤੇ ਮੈਂ ਚਾਰ ਉਬਲੇ ਹੋਏ ਆਲੂ ਲਏ ਨੇ। ਆਲੂਆਂ ਨੂੰ ਆਪਾਂ ਮੈਸ਼ ਕਰ ਲਵਾਂਗੇ। ਤੁਸੀਂ ਚਾਹੇ ਤਾਂ ਇਹਨੂੰ ਪੋਟੈਟੋ ਮੈਸ਼ਰ ਨਾਲ ਮੈਸ਼ ਕਰ ਲਓ ਜਾਂ ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਸਹੀ ਲੱਗਦਾ ਹੈ, ਜਾਂ ਤੁਸੀਂ ਇਹਨੂੰ ਹੱਥ ਨਾਲ ਵੀ ਮੈਸ਼ ਕਰ ਸਕਦੇ ਹੋ। ਆਲੂਆਂ ਨੂੰ ਆਪਾਂ ਮੈਸ਼ ਕਰ ਲਿਆ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਅੱਧਾ ਚਮਚਾ ਆਮਚੂਰ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ ਤੇ ਅੱਧਾ ਚਮਚਾ ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਦਾਂਗੇ। ਇਸ ਦੇ ਨਾਲ ਹੀ ਆਪਾਂ ਅੱਧਾ ਚਮਚਾ ਕਾਲੀ ਮਿਰਚ ਦਾ ਪਾਊਡਰ। ਹੁਣ ਇਹਦੇ ਵਿੱਚ ਆਪਾਂ ਇਹ ਇੱਕ ਕੱਟੀ ਹੋਈ ਹਰੀ ਮਿਰਚ, ਟੇਸਟ ਦੇ ਅਕੋਰਡਿੰਗ ਤੁਸੀਂ ਮਿਰਚ ਨੂੰ ਵੱਧ ਘੱਟ ਕਰ ਸਕਦੇ ਹੋ, ਤੇ ਬਿਲਕੁਲ ਥੋੜਾ ਜਿਹਾ ਅਦਰਕ। ਇਸ ਦੇ ਨਾਲ ਹੀ ਇਹਦੇ ਤੇ ਆਪਾਂ ਪਾਵਾਂਗੇ ਜੀ ਹਰਾ ਧਨੀਆ। ਇਹਨੂੰ ਹੁਣ ਤੁਸੀਂ ਪਾ ਕੇ ਥੋੜਾ ਜਿਹਾ ਆਪਾਂ ਵਿੱਚ ਨਮਕ ਟੇਸਟ ਦੇ ਅਕੋਰਡਿੰਗ, ਜਿੰਨਾ ਕੁ ਤੁਸੀਂ ਨਮਕ ਖਾਣਾ ਪਸੰਦ ਕਰਦੇ ਹੋ ਉਨਾ ਪਾ ਸਕਦੇ ਹੋ। ਮੈਂ ਅੱਧੇ ਚਮਚੇ ਤੋਂ ਘੱਟ ਨਮਕ ਲਿਆ ਹੈ। ਇਹਨੂੰ ਪਾ ਕੇ ਆਪਾਂ ਹੁਣ ਕਰਦੇ ਹਾਂ ਜੀ ਮਿਕਸ। ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਆਹ ਦੇਖੋ ਜੀ, ਆਲੂਆਂ ਨੂੰ ਆਪਾਂ ਇਸ ਤਰ੍ਹਾਂ ਮਿਕਸ ਕਰ ਲਿਆ ਹੈ। ਇੱਧਰ ਹੁਣ ਆਪਾਂ ਕਰਦੇ ਹਾਂ ਜੀ ਆਪਣੀ ਤਿਆਰੀ। ਜੇ ਤੁਹਾਡੇ ਕੋਲ ਬਚੀ ਹੋਈ ਰੋਟੀ ਨਹੀਂ ਹੈਗੀ ਤੇ ਤੁਸੀਂ ਤਾਜ਼ੀ ਰੋਟੀ ਬਣਾ ਕੇ ਉਹਨੂੰ 1 ਘੰਟੇ ਵਾਸਤੇ ਫਰਿੱਜ 'ਚ ਰੱਖ ਦਿਓ ਤੇ ਬਾਅਦ ਵਿੱਚ ਉਹਦੇ ਤੁਸੀਂ ਇਹ ਸਨੈਕਸ ਬਣਾਓ ਤੇ ਬਹੁਤ ਹੀ ਟੇਸਟੀ ਬਣਦੇ ਨੇ। ਇਹ ਰੋਟੀ ਲੈ ਲਈ ਹੈ ਜੀ, ਇਹਦੇ ਤੇ ਮੈਂ ਹੁਣ ਲਗਾਵਾਂਗੀ ਟੋਮੈਟੋ ਕੈਚਅਪ। ਤੁਸੀਂ ਕੋਈ ਵੀ ਕੈਚਅਪ ਜੋ ਤੁਹਾਨੂੰ ਪਸੰਦ ਆ ਲਗਾ ਸਕਦੇ ਹੋ। ਬੜੀ ਈਜ਼ੀ recipe ਹੈ, ਕਿਉਂਕਿ ਅਕਸਰ ਘਰਾਂ ਵਿੱਚ ਰੋਟੀ ਬਚਦੀ ਹੈ, ਕਈ ਵਾਰੀ ਆਲੂ ਵੀ ਉਬਲੇ ਹੁੰਦੇ ਨੇ ਤੇ ਇਸ ਤਰ੍ਹਾਂ ਬਚੀ ਰੋਟੀ ਨੂੰ ਕੋਈ ਖਾਣਾ ਪਸੰਦ ਨਹੀਂ ਕਰਦਾ, ਪਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤੇ ਸਾਰੇ ਬਹੁਤ ਖੁਸ਼ ਹੋ ਕੇ ਖਾਣਗੇ। ਬਿਲਕੁਲ ਥੋੜੀ ਜਿਹੀ ਗ੍ਰੀਨ ਸੌਸ, ਕਿਉਂਕਿ ਇਹ ਤੇਜ਼ ਹੁੰਦੀ ਹੈ, ਆਪਾਂ ਥੋੜੀ ਜਿਹੀ ਲਗਾਵਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਇਹ ਵਾਲੇ ਆਲੂ ਇਸ ਤਰ੍ਹਾਂ ਇਸ ਤੇ ਰੱਖਾਂਗੇ ਰੋਟੀ ਤੇ। ਥੋੜਾ ਜਿਹਾ ਪਿਆਜ਼, ਥੋੜਾ ਜਿਹਾ ਟਮਾਟਰ, ਨਾਲ ਇੱਧਰ ਥੋੜ੍ਹੀ ਜਿਹੀ ਤੁਸੀਂ ਮਿਓਨੀ ਲਗਾ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗ, ਜਿੱਦਾਂ ਦਾ ਤੁਸੀਂ ਖਾਣਾ ਪਸੰਦ ਕਰਦੇ ਹੋ ਉਹਦੇ ਹਿਸਾਬ ਨਾਲ ਤੁਸੀਂ ਲਗਾ ਸਕਦੇ ਹੋ। ਹੁਣ ਇਹਦੇ 'ਤੇ ਆਪਾਂ ਇਹ ਕੱਦੂਕਸ ਕੀਤਾ ਹੋਇਆ ਪਨੀਰ ਇਹ ਪਾ ਦਾਂਗੇ, ਥੋੜ੍ਹੇ ਜਿਹੇ ਔਰਗੈਨੋ, ਬਿਲਕੁਲ ਥੋੜ੍ਹਾ ਜਿਹਾ ਚਿੱਲੀ ਫਲੇਕਸ। ਇਹਨੂੰ ਇਸ ਤਰ੍ਹਾਂ ਤੁਸੀਂ ਫੋਲਡ ਕਰ ਲਓ, ਥੋੜ੍ਹਾ ਜਿਹਾ ਦਬਾ ਦੇਣਾ ਹੈ ਹੱਥ ਨਾਲ। ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰਦੇ ਹਾਂ ਤੇ ਫਿਰ ਇਹਨੂੰ ਆਪਾਂ ਥੋੜ੍ਹਾ ਸੇਕਦੇ ਹਾਂ। ਹਾਂਜੀ, ਆਪਾਂ ਰੋਟੀਆਂ ਦੀ ਫਿਲਿੰਗ ਭਰ ਲਈ ਹੈ, ਤਿਆਰ ਕਰ ਲਈਆਂ ਨੇ। ਆਹ ਦੇਖੋ, ਆਪਾਂ ਇਸ ਤਰ੍ਹਾਂ ਤਿਆਰ ਕਰਨੀਆਂ ਹੈ ਰੋਟੀਆਂ, ਪੂਰੀ ਇਹਦੇ 'ਚ ਫਿਲਿੰਗ ਭਰ ਲਈ ਹੈ। ਹੁਣ ਆਪਾਂ ਇਹਨੂੰ ਜੀ ਸੇਕਦੇ ਹਾਂ। ਇੱਧਰ ਮੈਂ ਕੜਾਹੀ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਇਆ ਹੈ। ਘਿਓ ਆਪਣਾ ਮੈਲਟ ਹੋ ਗਿਆ, ਕਿਉਂਕਿ ਇੱਕ ਤੇ ਬਹੁਤ ਘੱਟ ਘਿਓ 'ਚ ਬਣ ਜਾਂਦੀਆਂ ਨੇ, ਇਹਨਾਂ ਨੂੰ ਜ਼ਿਆਦਾ ਘਿਓ ਵੀ ਨਹੀਂ ਲੱਗਦਾ। ਤੇ ਫਲੇਮ ਮੀਡੀਅਮ ਤੇ ਆਪਾਂ ਇਹਨਾਂ ਨੂੰ ਸੇਕਾਂਗੇ। ਘਿਓ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਇਹ ਵਾਲੀ ਰੋਟੀ ਰੱਖਾਂਗੇ। ਜਿੰਨੀਆਂ ਤੁਹਾਡੇ ਕੜਾਹੀ ਵਿੱਚ ਰੋਟੀ ਆਂਦੀ ਹੈ, ਤੁਸੀਂ ਉਸ ਹਿਸਾਬ ਨਾਲ ਇਹਨੂੰ ਰੱਖ ਸਕਦੇ ਹੋ। ਫਿਲਹਾਲ ਮੈਂ ਇਹਦੇ ਵਿੱਚ ਦੋ ਹੀ ਰੱਖਾਂਗੀ। ਇਹਨਾਂ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ ਤੇ ਆਪਾਂ ਥੋੜ੍ਹੀ ਦੇਰ ਪਕਾਵਾਂਗੇ ਤੇ ਫਿਰ ਆਪਾਂ ਇਹਦੀ ਦੂਜੀ ਸਾਈਡ ਪਲਟਾਂਗੇ। ਇਹਨੂੰ ਆਪਾਂ ਢੱਕ ਦਾਂਗੇ ਇਸ ਤਰ੍ਹਾਂ, ਢੱਕਣ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਰੱਖਾਂਗੇ ਬਸ, ਕਿ ਤਾਂ ਇਹਦੇ ਵਿੱਚ ਥੋੜ੍ਹੀ ਇੱਕ ਪਾਸਿਓਂ ਥੋੜ੍ਹਾ ਇਹਦੇ 'ਚ ਨਾ ਇਸ ਤਰ੍ਹਾਂ ਢੱਕਣ ਨੂੰ ਆਪਾਂ ਕਰਾਂਗੇ ਸੈੱਟ। ਦੇਖੋ, ਇਸ ਸਾਈਡ ਤੋਂ ਕਰਕੇ ਆਪਾਂ ਹੁਣ ਇਹਨੂੰ ਦੂਜੀ ਸਾਈਡ ਪਲਟਾਂਗੇ। ਬੜੇ ਆਰਾਮ ਨਾਲ ਆਪਾਂ ਇਹਨਾਂ ਨੂੰ ਪਲਟਣਾ ਹੈ। ਆ ਦੇਖੋ, ਹੁਣ ਆਪਾਂ ਇਹ ਵਾਲੀ ਰੋਟੀ ਨੂੰ ਵੀ ਇਸ ਤਰ੍ਹਾਂ ਪਲਟ ਲਵਾਂਗੇ। ਨੀਚੇ ਵਾਲੀ ਸਾਈਡ ਨੂੰ ਆਪਾਂ ਥੋੜ੍ਹੀ ਦੇਰ ਵਾਸਤੇ ਇਸ ਤਰ੍ਹਾਂ ਸੇਕ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹਾਂ ਤੇ ਆਪਾਂ ਦੂਜਿਆਂ ਨੂੰ ਵੀ ਫਰਾਈ ਕਰਦੇ ਹਾਂ, ਸੇਕਦੇ ਹਾਂ। ਇੱਧਰੋਂ ਵੀ ਆਪਾਂ ਨੀਚੇ ਵਾਲੀ ਸਾਈਡ ਇਸ ਤਰ੍ਹਾਂ ਸੇਕ ਲਵਾਂਗੇ। ਇਹ ਬਹੁਤ ਹੀ ਟੇਸਟੀ ਹੈ ਤੇ ਬੜੀ ਜਲਦੀ ਬਣ ਜਾਂਦੇ ਨੇ। ਸਾਡੇ ਘਰ ਵਿੱਚ ਅਕਸਰ ਹੀ ਬੱਚੇ ਬਣਵਾਉਂਦੇ ਰਹਿੰਦੇ ਨੇ। ਉਹ ਐਕਸਟਰਾ ਕਹਿ ਦੇਣਗੇ, ਮੰਮਾ ਰੋਟੀ ਬਣਾ ਕੇ ਰੱਖ ਲਵੋ, ਤੇ ਫਿਰ ਇਹ ਡਿਮਾਂਡ ਕਰਦੇ ਨੇ ਕਿ ਸਾਨੂੰ ਇਹ ਬਣਾ ਕੇ ਦਿਓ। ਹੁਣ ਆਪਾਂ ਇਸੇ ਘਿਓ ਵਿੱਚ ਹੀ ਆਪਣੀਆਂ ਇਹ ਵੀ ਰੋਟੀਆਂ ਸਿੱਕ ਜਾਣੀਆਂ ਨੇ। ਫਲੇਮ ਆਪਾਂ ਮੀਡੀਅਮ ਰੱਖੀ ਹੈ, ਫਲੇਮ ਤੇਜ਼ ਨਹੀਂ ਕਰਨੀ। ਆਹ ਦੇਖੋ, ਕਿੰਨੀਆਂ ਸੋਹਣੀਆਂ ਸਿੱਕੀਆਂ ਨੇ ਤੇ ਕਿੰਨੀ ਸੋਹਣੀ ਲੱਗ ਰਹੀ ਹੈ। ਬਹੁਤ ਗਰਮ ਹੈ, ਥੋੜ੍ਹੀਆਂ ਠੰਡੀਆਂ ਹੁੰਦੀਆਂ ਫਿਰ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ। ਆਹ ਦੇਖੋ ਜੀ, ਕਿੰਨੇ ਸੋਹਣੇ ਬਣੇ ਨੇ ਤੇ ਕਿੰਨੇ ਸੋਹਣੇ ਲੱਗ ਰਹੇ ਨੇ। ਤੁਸੀਂ ਚਾਹੋ ਤੇ ਇਹਨਾਂ ਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ, ਤੁਸੀਂ ਚਾਹੋ ਤੇ ਇਹਨਾਂ ਨੂੰ ਦੋ ਪੀਸਾਂ 'ਚ ਕੱਟ ਕੇ ਵੀ ਖਾ ਸਕਦੇ ਹੋ। ਮੈਂ ਇਹਨੂੰ ਦੋ ਹਿੱਸਿਆਂ ਵਿੱਚ ਕੱਟਿਆ ਹੈ। ਦੇਖੋ, ਮੈਂ ਇਸ ਤਰ੍ਹਾਂ ਇਹਨੂੰ ਕੱਟ ਕੇ ਤਿਆਰ ਕੀਤਾ ਹੈ ਤੇ ਮੈਂ ਬਾਕੀ ਵੀ ਕੱਟ ਲਵਾਂ, ਫਿਰ ਇਹਦੀ ਪਲੇਟਿੰਗ ਕਰਦੇ ਹਾਂ ਜੀ ਆਪਾਂ। ਇਸ ਤਰ੍ਹਾਂ ਇਹਨੂੰ ਆਪਾਂ ਕੱਟ ਲੈਣਾ।
ਬਹੁਤ ਗਰਮ ਆ। ਆਹ ਦੇਖੋ, ਫਿਲਿੰਗ ਦੇਖੋ ਤੁਸੀਂ, ਆਹ ਸਾਈਡ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਲਓ ਜੀ, ਆਪਣਾ ਬਚੀ ਹੋਈ ਰੋਟੀਆਂ ਦਾ ਸਨੈਕਸ ਬਣ ਕੇ ਬਿਲਕੁਲ ਤਿਆਰ ਨੇ, ਜੋ ਕਿ ਬਹੁਤ ਹੀ ਟੇਸਟੀ ਬਣੇ ਨੇ। ਆਹ ਦੇਖੋ ਕਿੰਨੇ ਸੋਹਣੇ ਬਣੇ ਨੇ, ਕਿੰਨੇ ਸੋਹਣੇ ਲੱਗ ਰਹੇ ਨੇ, ਖਾਣ ਵਿੱਚ ਵੀ ਬਹੁਤ ਹੀ ਟੇਸਟੀ ਨੇ ਤੇ ਬਣ ਵੀ ਬੜੀ ਜਲਦੀ ਜਾਂਦੇ ਨੇ, ਜਿਨ੍ਹਾਂ ਨੂੰ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਮੈਂ ਤੇ ਇਹਨਾਂ ਨੂੰ ਰੋਟੀ ਦੇ ਸਨੈਕਸ ਹੀ ਕਹਿੰਦੀ ਆ, ਤੇ ਤੁਸੀਂ ਵੀ ਇਹਨੂੰ ਆਪਣੇ ਹਿਸਾਬ ਨਾਲ ਇਹਦਾ ਕੋਈ ਵੀ ਨਾਮ ਰੱਖ ਸਕਦੇ ਹੋ। ਤੇ ਇਹਨੂੰ ਮੈਂ ਟੋਮੈਟੋ ਕੈਚਅਪ ਤੇ ਗ੍ਰੀਨ ਚਟਨੀ ਨਾਲ ਸਰਵ ਕੀਤਾ ਤੇ ਖਾਣ ਵਿੱਚ ਬਹੁਤ ਹੀ ਟੇਸਟੀ ਹੈ। ਬੜੀ ਈਜ਼ੀ recipe ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ। ਤੇ ਕਦੀ ਵੀ ਤੁਸੀਂ ਰੋਟੀ ਬਚਦੀ ਹੈ ਉਹਨੂੰ ਵੇਸਟ ਨਹੀਂ ਕਰਨਾ, ਉਹਦਾ ਤੁਸੀਂ ਇਸ ਤਰ੍ਹਾਂ ਸਨੈਕਸ ਬਣਾ ਕੇ ਖਾ ਸਕਦੇ ਹੋ। ਬਚੀ ਹੋਈ ਰੋਟੀ ਤੋਂ ਹੋਰ ਵੀ ਬਹੁਤ ਸਾਰੀਆਂ ਰੈਸਪੀਆਂ ਬਣਦੀਆਂ ਨੇ, ਫਿਰ ਕਿਤੇ ਮੈਂ ਆਪਣੇ ਚੈਨਲ ਤੇ ਉਹ ਵੀ ਸ਼ੇਅਰ ਕਰਾਂਗੀ। ਸੋ ਇਹ ਸੀ ਮੇਰੀ ਅੱਜ ਦੀ recipe. ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਇਹ recipe ਕਿਵੇਂ ਦੀ ਲੱਗੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।